ਅਦੋਂ ਪੂਜਾ ਦਾ ਵਧੀਆ ਫੀਲ ਹੁੰਦਾ ਜਦੋਂ ਘਰਿਆਂ ਨੂੰ ਵਧੀਆ ਲੱਗਦਾ ਪ੍ਰਾਉਡ ਹੁੰਦਾ ਬਸ ਮੇਰੇ ਘਰਿਆਂ ਨੂੰ ਮੇਰੇ ਤੇ ਪ੍ਰਾਉਡ ਹੋਣਾ ਚਾਹੀਦਾ ਫਾਕੀਰ ਸਭ ਠੀਕ ਹੈ ਹੜੇ ਦਾ ਅੱਗੇ ਵੀ ਹਾ ਦਾ ਜਾ ਜਦ ਤੱਕ ਖੜੇ ਬੇ ਬੇ ਮੇਰੇ ਨਾਲ ਹੜੇ ਨਾ ਕਿਸਕੇ ਮੈਨੂੰ ਦੁਨੀਆ ਦਾ ਜਾ ਜਦ ਤੱਕ ਖੜੇ ਬੇ ਮੈਨੂੰ ਮੇਰੇ ਨਾਲ ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਗਵਾਵੇ ਪਰ ਇੱਕੋ ਹੀ ਕਮਾਏ ਉਹਦਾ ਦਿਲ ਨਾਲ ਦੁੱਖਾਵੇ ਮੈਂ ਚੋਣਾ ਹਰ ਜਨਮ ਤੂੰ ਹੋਵੇਂ ਮੇਰੀ ਮਾਂ ਇਸ ਗੱਲ ਤੋਂ ਨਾ ਕਰ ਜਮੀ ਮੈਨੂੰ ਕਿਤੇ ਨਾ ਮੈਨੂੰ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ ਪਰ ਛੱਡ ਕੋਈ ਨਾ ਚੱਲ ਪੁੱਤ ਤੇਰਾ ਹਾਂ ਮੈਨੂੰ ਲੱਗਦਾ ਆ ਚੰਗਾ ਜਦੋਂ ਕੱਟਦੀਆਂ ਗਾਲਾਂ ਕਿਉਂਕਿ ਮਾਂ ਦੀਆਂ ਗਾਲਾਂ ਹੁਣ ਕਿਉਂ ਦੀਆਂ ਨਾਲਾਂ ਬਚਪਨ ਤੋਂ ਤੂੰ ਲੈ ਕੇ ਮੈਨੂੰ ਲਾੜ ਹੀ ਲੜਾਇਆ ਜੋ ਵੀ ਸੀ ਸਿਖਾਇਆ ਸਭ ਚੰਗੇ ਲਈ ਸਿਖਾਇਆ ਅੱਜ ਜੋ ਵੀ ਕੁਝ ਆ ਤੇਰੇ ਕਰਕੇ ਕੇ ਹੀ ਹਾਂ ਦੁਨੀਆ ਦੀ ਗੱਲਾਂ ਸਭ ਝਰ ਕੇ ਹੀ ਹਾਂ ਤੂੰ ਤੋਂ ਵੀ ਸਿ ਪੜੋਣਾ ਪਰ ਪੜਿਆ ਮੈਂ ਨਾ ਦੁਆਵਾਂ ਤੇਰੀਆਂ ਨਾਲ ਚਮਕਦਾ ਤੇਰਾ ਨਾਂ ਹਰ ਕਦਮ ਕਦਮ ਮੇਰੇ ਨਾਲ ਸੀ ਤੂੰ ਖੜੀ ਮੇਰੇ ਲਈ ਤੂੰ ਦੱਸ ਕਿੱਥੇ ਕਿੱਥੇ ਨਹੀਂ ਸੀ ਲੜੀ ਜੜੀ ਜਗ੍ਹਾ ਕਵੇਂ ਉਹੀ ਦਿੱਤ ਲਾਵਾਂ ਤੇਰੇ ਨਾਂ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਤੇਰੇ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਮੜਨਾ ਕੋਈ ਸਕੇ ਮੈਨੂੰ ਦੁਨੀਆ ਦਾ ਜਾ ਜਦੋਂ ਤੱਕ ਖੜੇ ਬੇਬੇ ਬਾਪੂ ਮੇਰੇ ਨਾਲ ਮੜਨਾ ਕੋਈ ਸਕੇ ਮੈਨੂੰ ਦੁਨੀਆ ਬੇਬੇ ਬਾਬੂ ਮੇਰੇ ਨਾਲ ਜੀਵੇਂ ਹੁੰ ਬੇਅੰਤ ਜ਼ਿੰਦਗੀ ਦੇ ਵਿੱਚ ਲੱਗਦਾ ਨਾ ਡਰ ਜਿਉ ਹੈਗਾ ਮੇਰੇ ਨਾਲ ਜਾਵਾਂ ਦੁਨੀਆ ਨਾਲ ਲੜ ਸੱਤ ਜਨਮ ਵੀ ਲਾ ਕੇ ਮੋੜ ਸਕਾਂ ਨਾ ਮੈਂ ਮੁੱਲ ਹਰ ਚੀਜ਼ ਵਿੱਚ ਦਿੱਤੀ ਪੂਰੀ ਉਹਨੇ ਖੁੱਲ ਕਤੀਸਮੰਗੀਆਂ ਨੇ ਦੋਸੀ ਦਵਾਈ ਹਰੇਕ ਈ ਗੀਜ ਬਾਪੂ ਤੂੰ ਸੀ ਬਗਾਈ ਦੇ ਦਿੱਤੇ ਸਾਰੇ ਮੈਨੂੰ ਜ਼ਿੰਦਗੀ ਦੇ ਸੁੱਖ ਸਾਰੇ ਮੇਰੇ ਤੋਂ ਲ ਕੋਏ ਉਹਨੇ ਜਿੰਦੇ ਵੀ ਸੀ ਦੁੱਖ ਕਿਹੜਾ ਰੁਪਏ ਪੰਜ ਲੈ ਕੇ ਇੱਥੇ ਖਾਂਦਾ ਸੀ ਗਲੇਜ਼ ਉਹ ਦੇਸ਼ਾਂ ਕਾ ਲਈ ਤੂੰ ਕਾ ਤੋ ਗਿਆ ਪਰਦੇਸ ਛੇਤੀ ਮਿਲ ਬਾਪੂ ਸਾਡਾ ਲੱਗਦਾ ਨਾ ਜੀ ਉੜੀ ਕਦਾਇਆ ਪੁੱਤ ਤੇ ਉੜੀ ਕਦੀ ਆਤੀ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ ਕਹ ਲੈ ਤੂੰ ਫੜ ਮੈਨੂੰ ਦੁਰਨਾ ਸਿਖਾਇਆ ਜੇ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ 4 ਸਾਲਾਂ ਵਿੱਚ ਮੈਨੂੰ ਕਿਤੇ ਲੱਗਾ ਨਾ ਮਹਾਨ ਜਦ ਤੇਰੇ ਨਰਕ ਜਲ ਲੱਗਦਾ ਜਹਾਨ ਮੈਨੂੰ ਬਣ ਤੇਰੇ ਨਰਕ ਜਲ ਲੱਗਦਾ ਜਹਾਨ ਮੈਨੂੰ ਬਣ ਤੇਰੇ ਨਰਕ ਜਲ ਲੱਗਦਾ ਜਹਾਨ ਮੜ ਨਾ ਕੋਈ ਸਕੇ ਮੈਨੂੰ ਦੁਨੀਆ ਦਾ ਜਾ ਜਦ ਤੱਕ ਕੜੇ ਬੇਬੇ ਬਾਪੂ ਮੇਰੇ ਨਾਲ ਮੜ ਨਾ ਕੋਈ ਸਕੇ ਮੈਨੂੰ ਦੁਨੀਆ